ਰਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਹਿ ਰਾਸ ਹੈ ਹਰ ਜੁਗ ਜੁਗ ਭਗਤ ਉਪਾਇਆ ਪੈ ਜਿ ਰਚਦਾ ਆਇਆ RAM ਰਾਜੇ ਅਨਕਸ ਦੁਸ਼ਟ ਹਰ ਮਾਰਿਆ ਪ੍ਰਲਾਦ ਤਰਾਇਆ ਹੰਕਾਰੀਆਂ ਨਿੰਦਕਾਂ ਪੇਟ ਦੇ ਨਾਮ ਦਿਓ ਮੁਖ ਲਾਇਆ ਜਨ ਨਾਨਕ ਐਸਾ ਹਰ ਸੇਵਿਆ ਅੰਤਲੇ ਸਰਾਇਆ ਸ਼ਲੋਕ ਮਹਿਲਾ ਪਹਿਲਾਂ ਦੁਖਦਾਰੂ ਸੁਖ ਰੋਗ ਪਿਆ ਜਾ ਸੁਖ ਤਾਂ ਨਾ ਹੋਈ ਤੂੰ ਕਰਤਾ ਕਰਨਾ ਮੈਂ ਨਹੀਂ ਜਾਹਾਂ ਕਰੀ ਨਾ ਹੋਈ ਬਲੇਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ ਰਹਾਉ ਜਾਤ ਮਹਿ ਜੋਤ ਜੋਤ ਮਹਿ ਜਾਂਦਾ ਅਕਲ ਅਕਲਾ ਪਰਪੂਰ ਰਹਾ ਤੋ ਸੱਚਾ ਸਹੇਬ ਸਿੱਤ ਸੁਹਾਲਿਓ ਜਿਨ ਕੀਤੀ ਸੋ ਪਾਰ ਪਿਆ ਕਹਿ ਨਾਨਕ ਕਰਤੇ ਕਿਆ ਬਾਤਾ ਜੋ ਕਿਸ ਕਰਨਾ ਸੋ ਕਰ ਰਹਾ ਤੋਦਰ ਦਾਗ ਅਕਾਸ਼ਾ ਮਹਿਲਾ ਪਹਿਲਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਤੋਦਰ ਤੇਰਾ ਕੇਹਾ ਸੋ ਕਰਕੇ ਹੰ ਜਿੱਤ ਵਾ ਸਰਬ ਸੰਵਾਲੇ ਬਾਜੇ ਤੇਰੇ ਨਾਦ ਅਨੇਕ ਅਸੰਖਾ ਕੇਤੇ ਤੇਰੇ ਭਵਨ ਹਾਰੇ ਕੇਤੇ ਤੇਰੇ ਰਾਗ ਭਰੀ ਸਿਓ ਕਹਿਐ ਕੇਤੇ ਤੇਰੇ ਗਾਵਨ ਹਾਰੇ ਗਾਵਨ ਤੁਧਨੋ ਪਵਨ ਪਾਣੀ ਬਸੈਂਦਰ ਗਾਵੈ ਰਾਜਾ ਚਰਨ ਦੁਆਰੇ ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਣੇ ਲਿਖ ਲਿਖ ਕਰਮ ਵਿਚਾਰੇ ਗਾਵਨ ਤੁਧਨੋ ਇਛਰ ਭਰਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ ਗਾਵਨ ਤੁਧਨੋ ਇੰਦਰੇਂਦਰਾ ਚਲ ਬੈਠੇ ਦੇਵਤੀਆਂ ਦਰ ਨਾਲੇ ਗਾਵਨ ਤੁਧਨੋ ਸਿੱਧ ਸੁਮਾਦੀ ਅੰਦਰ ਗਾਵਨ ਤੁਧਨੋ ਸਾਧ ਵਿਚਾਰੇ ਗਾਵਨ ਤੁਧਨੋ ਜੱਤੀ ਚਤੀ ਸੰਤੋਖੀ ਗਾਵਨ ਤੁਧਨੋ ਬੀਰ ਕਰਾਰੇ ਗਾਵਨ ਤੁਧਨੋ ਪੰਡਿਤ ਪੜਨ ਰਕੀਸ਼ੁਰ ਜੁਗ ਜੁਗ ਵੇਦਾਂ ਨਾਲੇ ਗਾਵਨ ਤੁਧਨੋ ਮੋਹਨਿਆ ਮਨ ਮੋਹਨ ਸੁਰਗ ਮਸ ਪਿਆਲੇ ਗਾਵਨ ਤੁਧਨੋ ਰਤਨ ਉਪਾਏ ਤੇਰੇ ਅਰਸ਼ਤ ਤੀਰਤ ਨਾਲੇ ਗਾਵਨ ਤਤਨੋ ਜੋਦ ਮਹਾ ਬਲ ਸੂਰਾ ਗਾਵਨ ਤਤਨੋ ਖਾਣੀ ਚਾਰੇ ਗਾਵਨ ਤਤਨੋ ਕੰਧ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਤਾਰੇ ਤੇਈ ਤਤਨੋ ਗਾਵਨ ਜੋ ਤੁਦ ਪਾਵਨ ਰੱਤੇ ਤੇਰੇ ਭਗਤ ਰਸਾਲੇ ਹੋਰ ਕਹਤੇ ਤਤਨੋ ਗਾਵਨ ਸੇ ਮੈਂ ਚਿਤ ਨਾ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸੱਚ ਸਹਿ ਕਾਚਾ ਸਾਥੀ ਨਹੀਂ ਹੈ ਵੀ ਹੋਸੀ ਜਾਏ ਨਾ ਜਾਸੀ ਰਚਨਾ ਜਿਨੇ ਰਚਾਈ ਰੰਗੇ ਰੰਗੇ ਪਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ ਕਰ ਕਰ ਦੇਖਿਆ ਕੀਤਾ ਆਪਣਾ ਜੋਤਿਸ ਦੇਵ ਲਾਈ ਜੋਤਿਸ ਪਾਵੈ ਸੋਈ ਕਰਦੇ ਫਿਰ ਹੁਕਮ ਨਾ ਕਰਨਾ ਆਈ ਤੋ ਪਾਤ ਸਹ ਸਹਾ ਪਾਤ ਸਹ ਨਾਨਕ ਰਹਿਣ ਰਜ਼ਾਈ ਆਸਾ ਮਹਿ ਲੱਲਾ ਤੁੰ ਵਡਾ ਆਖੈ ਸਭ ਕੋਏ ਕੇਵਡ ਵਡਾ ਦਿੱਖ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਿਣ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਈਆ ਗਹਿਰ ਗੰਬੀਰਾ ਗੁਣੀ ਗਹੀਰਾ ਕੋਈ ਨ ਜਾਣ ਤੇਰਾ ਕਿ ਤਾ ਕੇ ਬਚੀਰਾ ਰਹਾਓ ਤਬ ਸੂਰਤੀ ਮਿਲ ਸੂਤ ਕਮਾਈ ਤਬ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰ ਹਾਈ ਕਹਿ ਨਾ ਜਾਈ ਤੇਰੀ ਦਿਲ ਵਡਿਆਈ ਸਭ ਸਤ ਸਭ ਤਪ ਸਭ ਚੰਗਿਆਈਆ ਜਿੱਦਾ ਪੂਖਾ ਕੀਆ ਵਡਿਆਈਆ ਤੁਦ ਬਿਨ ਚਿੱਤੀ ਕਿ ਨਾ ਪਾਇਆ ਕਰੋ ਮਿਲੈ ਨਾ ਹੀ ਥਾਕ ਰਹਾਇਆ ਆ ਕਨਹ ਵਾਲਾ ਕਿਆ ਵਿਚਾਰਾ ਤੇਤੀ ਭਰੇ ਤੇਰੇ ਪੰਡਾਰਾ ਜਿਸ ਤੂੰ ਦੇਹ ਤਿਸੈ ਪਿਆਚਾਰਾ ਨਾਨਕ ਸਚ ਸੁਵਰਨ ਹਾਰਾ ਆਸਾ ਮੇਲਾ ਪਹਿਲਾ ਆਖਾਂ ਜੀਵਾਂ ਵਿਚਰੇ ਮਰ ਜਾਓ ਆਖਣ ਔਕਾਤ ਸਾਚਾ ਨਾਓ ਸਾਚੇ ਨਾਮ ਕੀ ਲਾਗੈ ਪੂਰ ਉਤਪੂਖੈ ਖਾਏ ਚੱਲਿਆ ਦੂਖ ਸੋ ਕਉ ਵਿਚਰੇ ਮੇਰੀ ਮਾਏ ਸਾਚਾ ਸਹਿਬ ਸਾਚੈ ਨਾਏ ਰਹਾਓ ਸਾਚੇ ਨਾਮ ਕੀ ਤਿਲ ਵਗਿਆਈ ਆਖ ਥਕੇ ਕੀਤੇ ਨਹੀਂ ਪਾਈ ਜੇ ਸਭ ਮਿਲਕੇ ਆਖਨ ਪਾਹੇ ਵੱਡਾ ਨਾ ਹੋਵੇ ਗਾੜ ਨਾ ਜਾਏ ਨਾ ਉਹ ਮਰੈ ਨਾ ਹੋਵੇ ਸੋਕ ਦੇਦਾ ਰਹੈ ਨਾ ਚੁੱਕੈ ਭੋਗ ਗੁਣ ਇਹੋ ਹੋਰ ਨਹੀਂ ਕੋਏ ਨਾ ਕੋ ਹੋਆ ਨਾ ਕੋ ਹੋਏ ਏਵਨ ਆਪ ਤੇਵਨ ਤੇਰੀ ਦਾ ਜਿਨ ਦਿਨ ਕਰਕੇ ਕੀਤੀ ਰਾ ਕਸਮ ਵਿਸਾਰੇ ਤੇ ਕਮਜਾ ਨਾਨਕ ਨਾਵੈ ਵਾਜ ਸੁਨਾਹ ਇਹ ਰਾਗ ਗੁਜਰੀ ਮਹਿਲਾ ਚੌਥਾ ਹਰ ਕੇ ਜਨ ਸਤਗੁਰ ਸਤ ਪੂਰਖਾਂ ਬਿਨਿਉ ਕਰਿਓ ਗੁਰਪਾਤ 함 ਕੀਰੇ ਕਿਰਮ ਸਤਗੁਰ ਸਰਨਾਇ ਕਰ ਦਿਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋ ਕਉ RAM ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤ ਹਮਰੀ ਰਹਿ ਰਾਤ ਰਹਾਉ ਹਰ ਜਨ ਕੇ ਵਡ ਭਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਅਰ ਹਰ ਨਾਮ ਮਿਲੈ ਤ੍ਰਿਪਸਾ ਹੈ ਮਿਲ ਸੰਗਤ ਗੁਨ ਪਰਗਾਸ ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗਹੀਨ ਜੰਪਾ ਜੋ ਸਤਗੁਰੂ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜਿਵਾਸ ਜਿਨ ਹਰ ਜਨ ਸਤਗੁਰ ਸੰਗਤ ਪਾਈ ਤਿੰਨ ਤੁਰ ਮਸਤਕ ਲਿਖਿਆ ਲਿਖਾਤ ਤਨ ਤਨ ਸਤ ਸੰਗਤ ਜਿਤ ਹਰ ਰਤ ਪਾਇਆ ਮਿਲ ਜਨ ਨਾਨਕ ਨਾਮ ਪਰਗਾਸ ਰਾਗ ਗੁਜਰੀ ਮਹਿਲਾ ਪੰਜਵਾ ਕਾਹੇ ਰੇ ਮਨ ਚਿਤਵਹਿ ਉਹ ਦਮ ਜਾ ਆਹਰ ਪਰ ਜਿਉ ਪਰਿਆ ਤੈਲ ਪਥਰ ਮਹ ਜੰਤ ਉਪਾਏ ਤਾਕਾਰ ਜਗ ਆਗੈ ਕਰ ਤਰਿਆ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ ਰਹਾਉ ਜਨਨ ਪੀਤਾ ਲੋਕ ਸੁਤ ਬਣਿ ਤਾ ਕੋਈ ਨ ਕਿਛ ਕੀ ਤਰਿਆ ਤੇਰੇ ਤੇਰੇ ਰੱਜ ਕੇ ਸੰਵਾਹੇ ਠਾਕੁਰ ਕਾਹੇ ਮਨ ਪਾਓ ਕਰਿਆ ਓਡੇ ਓੜ ਆਵੈ ਸਭ ਕੋ ਸਾ ਤਿਸ ਪਾਸੈ ਬਚਰੇ ਸਰਿਆ ਤਿੰਨ ਕਵਨ ਖਲਾਵੈ ਕਵਨ ਚੁਕਾਵੈ ਮਨ ਮਹਿ ਸਿਮਰਨ ਕਰਿਆ ਸਭ ਨਿਦਾਨ 10 ਅਸ਼ਟ ਸਿਧਾਨ ਠਾਕੁਰ ਕਰ ਤਲ ਕਰਿਆ ਜਨ ਨਾਨਕ ਬਲ ਬਲ ਸਤ ਬਲ ਜਾਈਐ ਤੇਰਾ ਅੰਤ ਨਾ ਪਾਰਾ ਵਰਿਆ ਰਾਗ ਆਸਾ ਮਹਿਲਾ ਚੌਥਾ ਸੋਪੁਰਕ ਇੱਕ ਓੰਕਾਰ ਸਤਗੁਰ ਪ੍ਰਸਾਦ ਸੋਪੁਰਕ ਨਰਿੰਜਨ ਹਰਪੁਰਕ ਨਰਿੰਜਨ ਹਰ ਅਗਾਮਾ ਅਗੰਤ ਅਪਾਰਾ ਤਬ ਧਿਆਵੇ ਸਭ ਧਿਆਵੇ ਤੁਧ ਜੀ ਹਰ ਚੱチェ ਸਿਰਜਣਹਾਰਾ ਤਬ ਜੀ ਤੁਮਾਰੇ ਜੀ ਤੂੰ ਜੀ ਆਕਾਦ ਤਾਰਾ ਹਰ ਧਿਆਵੇ ਸੰਤੋ ਜੀ ਤਬ ਦੁੱਖ ਵਿਚਾਰਨ ਹਾਰਾ ਅਰ ਆਪੇ ਟਾਕੁਰ ਹਰ ਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੋਟ-ਟਟ ਅੰਤਰ ਸਰਬ ਨਿਰੰਤਰ ਜੀ ਅਰ ਏਕੋ ਪੁਰਖ ਸਮਾਨਾ ਇੱਕ ਦਾਤੇ ਇੱਕ ਭਿਖਾਰੀ ਜੀ ਸਭ ਤੇਰੇ ਚੋਜ ਵਿਰਣ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਆਉ ਤੁਤ ਦਿਨ ਅਵਰ ਨਾ ਜਾਣਾ ਤੂੰ ਪਾਰ ਪਰਮ ਬਯੰਤ ਅੰਤ ਜੀ ਤੇਰੇ ਕਿਆ ਗੁਣ ਆਖ ਬਖਾਣਾ ਜੋ ਸੇਵੇ ਜੋ ਸੇਵੇ ਤੁਧ ਜੀ ਜਨ ਨਾਨਕ ਤਿਨ ਕੁਰਵਾਣਾ ਹਰ ਧਿਆਵੇ ਹਰ ਧਿਆਵੇ ਤੁਧ ਜੀ ਤੇ ਜਨ ਜੁਗ ਮਹ ਸੁਖ ਵਾਸੀ ਤੇ ਮੁਕਤ ਸੇ ਮੁਕਤ ਭੇਜਨ ਹਰ ਧਿਆਇਆ ਜੀ ਤੈਨ ਟੂਟੀ ਜਮਕੇ ਫਾਸੀ ਜਿਨ ਨਿਰਭਾਉ ਜਿਨ ਹਰ ਨਿਰਭਾਉ ਤੇ ਆਇਆ ਜੀ ਤਿੰਨ ਕਾ ਪਾਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰਜੀ ਤੇ ਹਰ ਹਰ ਰੂਪ ਸੁਵਾਸੀ ਤੇ ਤਨ ਤੇ ਤਨ ਜਿਨ ਹਰ ਧਿਆਇਆ ਜੀ ਜਨ ਨਾਨਕ ਤਿੰਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਪਰੇ ਬਿਆੰਤ ਬਿਆੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ ਹਰ ਅਨਕ ਅਨੇਕ ਅਨਤਾ ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪ ਤਪੇ ਜਪੇ ਬਿਆਨਤਾ ਤੇਰੇ ਅਨੇਕ ਤੇਰੇ ਅਨੇਕ ਭੜੇ ਬਹੁ ਸਿਮਰਤ ਸਾਸ ਜੀ ਕਰ ਕਿਰਿਆ ਲਖਟ ਕਰਮ ਕਰਨਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੇ ਮੇਰੇ ਹਰ ਭਗਵੰਤਾ ਤੂੰ ਆਦ ਪੁਰਖ ਅੰਪਰ ਪਰ ਕਰਤਾ ਜੀ ਤੁਧ ਜੇਵੜ ਅਵਰ ਨਾ ਕੋਈ ਤੋ ਜੁਗ ਜੁਗ ਏਕੋ ਸਦਾ ਸਦਾ ਤੂ ਏਕੋ ਜੀ ਤੂੰ ਨਹਿਚਲ ਕਰਤਾ ਸੋਈ ਤੁਧ ਆਪੇ ਪਾਵੈ ਸੋਈ ਵਰਤਾ ਜੀ ਤੂ ਆਪੇ ਕਰੇ ਸੋ ਹੋਈ ਤੁਧ ਆਪੇ ਸ੍ਰੇਸ ਸਭ ਉਪਾਈ ਜੀ ਤੁਧ ਆਪੇ ਸੇਸ ਸਭ ਕੋਈ ਨਾਨਕ ਇੱਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸਹਿਕਾਰ ਜਨੋਈ ਆਸਾ ਮਹਿਲਾ ਪਹਿਲਾ ਤੂੰ ਕਰਤਾ ਸਤਿਆਰ ਮੈਂਡਾ ਸਾਈ ਜੋ ਤਉ ਪਾਵੈ ਸੋਈ ਤੀਸੀ ਜੋ ਤੂੰ ਦੇ ਸੋਈ ਹਉ ਪਾਈ ਰਹਾਓ ਸਭ ਤੇਰੀ ਤੂੰ ਸਭਨੀ ਤੇ ਆਇਆ ਜਿਸ نو ਕਿਰਪਾ ਕਰੇ ਤਿਨੇ ਰਾਮ ਰਤਨ ਪਾਇਆ ਗੁਰਮੁਖ ਲਾਦਾ ਮਨਮੁਖ ਗਵਾਇਆ ਤੋ ਦ ਆਪ ਵਿਚੋੜਿਆ ਆਪ ਮਿਲਾਇਆ ਤੂ ਦਰੇ ਆਉ ਸਭ ਤੁਝ ਹੀ ਮਾਹੇ ਤੁਝ ਬਿਨ ਦੂਜਾ ਕੋਈ ਨਾ ਹੈ ਜੀ ਜੰਤ ਸਭ ਤੇਰਾ ਖੇਲ ਵਿਜੋਗ ਮਿਲ ਬਿਛਰਿਆ ਸੰਜੋਗੀ ਮੇਲ ਜਿਸਨੋ ਤੂ ਜਾਣੇ ਸੋਈ ਜਨ ਜਾਣੇ ਹਰ ਗੁਣ ਸਦ ਹੀ ਆਖ ਬਖਾਨਾ ਜਿਨ ਹਰ ਸੇਵਿਆ ਤਿੰਨ ਸੁਖ ਪਾਇਆ ਤਜੇ ਹੀ ਹਰ ਨਾਮ ਸਮਾਇਆ ਤੋ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੁਦ ਬਿਨੈ ਦੂਜਾ ਕ버 ਨਾ ਕੋਏ ਤੋ ਕਰ ਕਰ ਵੇਖੇ ਜਾਣੇ ਸੋਏ ਜਨ ਨਾਲ ਇੱਕ ਗੁਰਮੁਖ ਪ੍ਰਗਟ ਹੋਏ ਆਸਾ ਮੇਲਾ ਪਹਿਲਾ ਤਿਤ ਸਰਵੜ ਤੇ ਆਲੇ ਨਿਵਾਸਾ ਪਾੜੀ ਪਾਵਕ ਤਿਲ ਹੈ ਕੀਆ ਪੰਕਜ ਮੋਹ ਪਗ ਨਹੀਂ ਚਾਲ ਅਮ ਦੇਖੇ ਤਰ ਦੁਬਿਅਲੇ ਮਨ ਇਕਨ ਨ ਚੇਤ ਸੇ ਮੂੜ ਮੜਾ ਪਰ ਬਿਸਰਤ ਤੇਰੇ ਗੁਣ ਗੱਲਿਆ ਰਹਾਓ ਨਾ ਹਉ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਪਿਆ ਬਨਵਤ ਨਾਲਕ ਤਿੰਨ ਕੀ ਸਰਣਾ ਜਿੰ ਤੂੰ ਨਾਹੀ ਵਿਚਰਿਆ ਆਸਾ ਮਹਿਲਾ ਪੰਜਵਾ ਤੇਈ ਪ੍ਰਾਪਤ ਮਨੋਕ ਤੇ ਹਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ ਅਵਰ ਕਾਜ ਤੇਰਾ ਕੀਤਾ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਤਰਜ ਨਾਮ ਲਾਗ ਭਵ ਜਲ ਤਰਨ ਕੈ ਜਨਮ ਬਿਤਾ ਜਾਤ ਰੰਗ ਮਾਇਆ ਕੈ ਰਹਾਉ ਜਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਧਨਾ ਜਾਣਿਆ ਹਰ ਰਾਇਆ ਹੈ ਨਾਨਕ ਹਮ ਨੀਚ ਕਰਮਾ ਚਰਨ ਪਰੇ ਕੀ ਰਖੋ ਸਰਮਾ ਆਵੇ ਓ ਬਾਚ ਦੇੰਤੀ ਚੋਪੀ ਹਮਰੀ ਕਰੋ ਹਾ ਦੈ ਰੱਛਾ ਪੂਰਨ ਹੋਏ ਚਿਤ ਕੀ ਸ਼ਾ ਤਬ ਚਰਨਨ ਮਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਸਵਰੇ ਦੁਤ ਸਵੇ ਤੁਮ ਗਾਓ ਆਪ ਹਾਦ ਮੋਹੇ ਬਚਾਓ ਤੋਕੇ ਬਸਰ ਮੋਰੋ ਪਰਿਵਾਰ ਤੇਵਕ ਸਿਖਲ ਸਵੇ ਕਰਤਾਰਾ ਮੋਰ ਸਾ ਨਿਜ ਕਰਦਾ ਕਰੀਐ ਸਭ ਵੈਰਨ ਕੋ ਆਜ ਸੰਗਰੀਐ ਭਜਨੇ ਤੀਰ ਹੈ ਪਿਆਸਾ ਤੁਮੇ ਸਾਡ ਕੋਈ ਅਵਰ ਨਾ ਧਿਆਉ ਜੋ ਵਰ ਚਾਹੋ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਆ ਹੈ ਚੁਣ ਚੁਣ ਸਤਰ ਹਮਾਰੇ ਮਾਰਿਆ ਹੈ ਆਪ ਹਾ ਦਾ ਮੁਝੇ ਉਵਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਉਜੋ ਸਦਾ ਹਮਾਰੇ ਪਛਾ ਤੇਰੇ ਅਸਤੋਚ ਜੋ ਕਰਿਓ ਰਛਾ ਰਾਖ ਲਿਓ ਮੋਹਿ ਰਾਖਨ ਹਾਰੇ ਤਾਏਵ ਸੰਤ ਸਹਾਰੇ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਟਾ ਥਾਲ ਪਾਏ ਬ੍ਰਹਮਾ ਬਕੁਤਰਾ काल पाए शिव जो अवतारा काल पाए कर विष्णु प्रकाशा तकल काल का किया तमाशा जवन काल जोगी शिव कियो वेद राज ब्रह्मा युथियो जवन काल सब लोक नाम नमस्कार है ताहे हमारा ਯਾਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਸਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਤੋਏ ਗੁਰੂ ਸਮਝਿਓ ਹੋ ਹਮਾਰਾ ਨਾਮ ਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਵਿਵ ਕਨ ਕੋ ਸਿਵ ਗੁਣ ਸੁਖ ਦਿਯੋ सतनन को पल कियो कट कट के अंतर की जानत भले बुरे की पीर ते कुंचर सपर कृपा दृष्ट कर भूला संतन दुख पाए ते दुखी सुख पाए साधन के सुखी एक एक की पीर बसान कट कट के पट पट की जान जब रख कर तारा प्रजा तब दे पारा जब अकरख करत हो कबहू तुम तो मैं मिलते देह तर सब हूँ जेते बंधन श्रेष्ठ सब तारै आप अपनी बूझ उचारै ਉਮ ਸਭ ਹੀ ਤੇ ਰहत निरालो ਜਾਲਤ ਬੇਦ ਭੇਦ ਅਰ ਅਲਮ ਨਰੇਂਕਾਰ ਨਰੇਵਕਾਨ ਨਲੰਬ ਆਦ ਅਨੀਲ ਅਨਾਦ ਅਸੰਭ ਤਾਕਾ ਮੂੜ ਉਚਾਰਤ ਭੇਦਾਂ ਜਾ ਕੋ ਭੇਵ ਨ ਪਾਵਤ ਬੇਦਾਂ ਤਾਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਸ਼ ਭੇਰ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਰ ਨਰੇਂਕਾਰ ਕਾ ਚਿੰਤ ਨਾਹੀ ਵੇਵ ਆਪ ਆਪਣੀ ਬੂਦ ਹੈ ਜੇ ਤੇ ਵਰਨਤ ਪਿੰਨ ਪਿੰਨ ਤੁਹੇ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ ਏਕ ਰੂਪ ਅਨੂਪ ਸਰੂਪਾ ਰੰਗ ਪਿਓ ਲਾਭ ਕਹੀ ਮੂਪਾ ਅੰਦਰ ਜੇ ਜੇਰ ਚ ਸੇਤ ਜੇ ਕਿਨੀ ਉਤ ਪੁਜ ਖਾਨ ਬਹੁਰ ਰਚ ਦਿਨੀ ਕਹੋ ਭੂਲ ਰਾਜਾ ਹੈ ਬੈਠਾ ਕਹੋ ਸਿਮਟ ਪਿਓ ਸੰਕਰ ਇਕੈਠਾ ਤਗਰੀ ਸ੍ਰਿਸ਼ਟੇ ਦਿਖਾਏ ਚੰਪਵ ਆਦ ਜੁਗਾਦ ਸਰੂਪ ਸੰਪਵ ਅਵਰ ਅੱਛਾ ਮੇਰੀ ਤੁਮ ਕਰੋ ਸਿਖ ਓਵਾਰ ਸਿਖ ਸੰਗਰੋ ਦੁਸ਼ਟ ਜਿਤੇ ਉਤਵਤ ਉਤਪਾਤਾ ਤਕਲ ਮਲੇਸ਼ ਕਰੋ ਰਨੰਗਾਤਾ ਜੇ ਅਸ ਤੁਜ ਤਬ ਸਰਨੀ ਭਰੇ ਤਿੰਨ ਕੇ ਦੁਸ਼ਟ ਦੁਖਤ ਹੈ ਮਰੇ ਔਰਖ ਜਵਨ ਪਗ ਭਰੇ ਤੇ ਹਾਰੇ ਤਿੰਨ ਕੇ ਤੁਮ ਸੰਕਟ ਸਭ ਟਾਰੇ ਜੋ ਕਾਲ ਕੋ ਇੱਕ ਵਾਰ ਧਿਆ ਹੈ ਤਾ ਕੇ ਕਾਲ ਨਿਤ ਨਹ ਹੈ ਰਸਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਾਸਟ ਤਰੈ ਤਤ ਕਾਲਾ ਕਿਰਪਾ ਦ੍ਰਿਸ਼ ਤਨ ਜਾਹੇ ਨਿਰਹੋ ਤਾ ਕੇ ਤਾਪ ਤਣਕ ਵਾਹੇ ਹਰਹੋ ਰਿੱਦ ਚਿੱਤ ਗਰਮੋ ਸਭ ਹੋਏ ਦੁਸ਼ਟ ਅਹਿਸਾਸ ਹੈ ਸਕੈ ਨਾ ਕੋਈ ਇੱਕ ਵਾਰ ਜਿਨ ਤੁਮੈ ਸੰਵਾਰਾ ਕਾਲ ਆਸ ਤੇ ਤਾਹੇ ਕੁਵਾਰਾ ਜਿਨਰ ਨਾਮ ਤੇ ਹਾਰੋ ਕਹਾ ਦਾਰਦ ਦੁਸ਼ਟ ਦੋਖ ਤੇਰਾ ਕੜਗ ਕੇਤ ਮੈਂ ਚਰਨ ਤੇਹਾਰੀ ਆਪ ਹਾਦਲਿ ਹੋ ਉਵਾਰੀ ਸਰਬ othor ਮੋਹੋ ਸਹਾਈ ਦੋਸਤ ਤੋਕ ਤੇ ਲਿਹੋ ਵਿਚਾਈ ਸੋਇਆ ਪਾਏਗੇ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਦੇਈ ਆਣਿਓ ਰਾਮ ਰਹੀ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨਾ ਮੰਨਿਓ ਸਿਮਰੇ ਤ ਸਾਸਤਰ ਵੇਦ ਸਵਾਭ ਭੇਦ ਕਹੈ ਹਮ ਏਕ ਨਾ ਜਾਣਿਓ ਸ੍ਰੀਆ ਸਪਾੜ ਕਿਰਪਾ ਤੁਮਰੇ ਕਰ ਮੈਂ ਨਾ ਕਹਿਓ ਸਭ ਤੋਹਿ ਵਖਾਣਿਓ ਦੁਹਰਾ ਤਗਲੇ ਦੁਆਰ ਕਉ ਸਾਧਕੈ ਗਿਹਿਓ ਤੁਹਾਰੋ ਦੁਆਰ ਵਾਹੇ ਗਹਿ ਕੀ ਇਲਾਜ ਅਸ ਕੋਬਿੰਦ ਦਾਸ ਤੁਹਾਰ ਰਾਮ ਕਲੀ ਮਹਿਲਾਤੀ ਜਾ ਅਨੰਦ ਏਕ ਓੰਕਾਰ ਸਤ ਗੁਰ ਪ੍ਰਸਾਦ ਅਨੰਦ ਪਿਆ ਮੇਰੀ ਮਾਏ ਤਤ ਗੁਰੂ ਮੈਂ ਪਾਇਆ ਤਤ ਗੁਰ ਤਾ ਪਾਇਆ ਸਹਿ ਜਿਸ ਸੇਤੀ ਮਨ ਬਜੀਆਂ ਬਦਾਈਆਂ ਰਾਗ ਰਤਨ ਪਰਵਾਰ ਪਰੀਆਂ ਸਬਦ ਗਾਵਨ ਆਇਆ ਸਬਦੋ ਤਾ ਗਾਓ ਹਰੀ ਕੇਰਾ ਮਨ ਜੀਨੀ ਬਸਾਇਆ ਇਹ ਨਾਨਕ ਅਨੰਦ ਹੋਆ ਸਤ ਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰੋਹ ਹਰਿ ਨਾਲੇ ਕਰਨਾਲ ਰਹਿ ਤੂੰ ਮਨ ਮੇਰੇ ਧੋਕ ਸਭ ਵਿਚਾਰਨਾ ਅੰਗੇਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ ਤਵਨਾ ਗੱਲਾਂ ਸਮ ਰੱਥ ਸੁਆਮੀ ਤੋ ਕਉ ਮਨੋ ਬਿਸਾਰੇ ਕਹਿ ਨਾਨਕ ਮਨ ਮੇਰੇ ਤਦਾ ਰਹੋ ਹਰਿ ਨਾਲੇ ਤਾਚੇ ਸਹੀਵਾ ਕਿਆ ਨਾਹੀ ਕਰ ਤੇਰਾ ਕਰਤਾ ਤੇਰਾ ਸਭ ਕਿਛ ਹੈ ਜਿਸ ਦੇਹ ਦੇ ਸੋ ਪਾਵੇ ਤਦਾ ਸਿਤਸ ਲਾਗ ਤੇਰੀ ਨਾ ਮਨ ਬਸਾਏ ਨਾਮ ਜਿਨ ਕਾ ਮਨ ਬਸਿਆ ਬਾਜੇ ਸਬਦ ਕਨੇਰੇ ਕਹ ਨਾਨਕ ਸੱਚੇ ਸਹੀ ਕਿਆ ਨਾਹੀ ਕਰ ਤੇਰਾ ਤਾਚਾ ਨਾਮ ਮੇਰਾ ਅਧਾਰੋ ਤਾਚੇ ਨਾਮ ਅਧਾਰ ਮੇਰਾ ਜਿਨ ਭੁਖਾਂ ਸਭ ਗੁਵਾਈਆਂ ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ ਤਦਾ ਕੋ ਵਾਨ ਕੀਤਾ ਗੁਰ ਬਿਟੋ ਜਿਸ ਦੀਆਂ ਦੇ ਵੜਿਆਆਂ ਹੈ ਨਾਨਕ ਸੁਨੋ ਸੰਤੋ ਸਬਦ ਧਰੋ ਪਿਆਰੋ ਤਾਚਾ ਨਾਮ ਮੇਰਾ ਅਧਾਰੋ ਵਾਜੇ ਪੰਜ ਸਬਦ ਤਿਤਕਾਰ ਸਵਾਗੈ ਘਰ ਸਵਾਗੈ ਸਬਦ ਵਾਜੇ ਕਲਾ ਜਿਤ ਕਰ ਤਾਰਿਆ ਪੰਜ ਦੂਤ ਤੁਧ ਵਸ ਕਿਤੇ ਕਾਲ ਕਟਕ ਮਾਰਿਆ ਤੁਰ ਕਰਮ ਪਾਇਆ ਤੁਧ ਜਿਨ ਕਾ ਉਸੇ ਨਾਮ ਹਰਿ ਕੈ ਲਾਗੇ ਕਹ ਨਾਨਕ ਤਾ ਸੁਖ ਹੋਆ ਤਿਤਕਰ ਅਨਹਦ ਵਾਜੇ ਅਨੰਦ ਸਨੋ ਵਡ ਪਾਗਿਓ ਸਗਲ ਮਨੋਰਥ ਪੂਰੇ ਪਰਮ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਪੇ ਸਰਸੇ ਪੂਰੇ ਗੁਰ ਤੇ ਜਾਨੀ ਸੁਨਤੇ ਪਨੀਰ ਕਹਤੇ ਪਵਿਤ ਤਤ ਗੁਰੂ ਰਹਿ ਆਪਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਬੁਦਆਵਨੀ ਮਹਿਲਾ ਪੰਜਵਾ ਤਾਲ ਵਿੱਚ ਤਿੰਨ ਬਸਤੂ ਪਾਇਓ ਤਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਾਇਓ ਜਿਸ ਕਾ ਸਸ ਅਦਾਰੋ ਜੇ ਕੋ ਖਾਵੇ ਜੇ ਕੋ ਪੂਚੈ ਤੇ ਸਕਾ ਹੋਏ ਉਦਾਰੋ ਇਹ ਬਸ ਤਜੀ ਨਹ ਜਾਈ ਨਿਤ ਨਿਤ ਰਖ ਓਰ ਤਾਰੋ ਧਾਮ ਸੰਸਾਰ ਚਰਨ ਲਗ ਧਰੀਐ ਤਬ ਨਾਨਕ ਬ੍ਰਹਮ ਪਸਾਰੋ ਸ਼ਲੋਕ ਮਹਿਲਾ ਪਜਮਾ ਤੇਰਾ ਕੀਤਾ ਜਤੋ ਨਹੀਂ ਮੈਂ ਨੋ ਯੋਗ ਕਿਤੋਈ ਮੈਂ ਨਿਰਗੁਨ ਆਰੇ ਕੋ ਗੁਣ ਨਹੀਂ ਆਪੇ ਦਰਸ ਪਿਓਈ ਸਰਸ ਤੇ ਆਪ ਮਿਹਰ ਅਹਮਤ ਹੋਈ ਤਤ ਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਧੀਵੈ ਹਰਿਆ ਪੌੜੀ ਜਿੱਥੈ ਤੂੰ ਸਮਰਤ ਜਿੱਥੈ ਕੋਏ ਨਾਹੇ ਉਥੈ ਤੇਰੀ ਰਤ ਅਗਨੀ ਉਦਰ ਮਾਹੇ ਤੁਨ ਕੈ ਜਮ ਕੇ ਦੂਤ ਨਾਏ ਤੇਰਾ ਛੱਡ ਜਾਏ ਭਵਜਲ ਮਿਕਮ ਅਸਕਾਰ ਗੁਰ ਸਰਦੀ ਮਾਰ ਪਾਹੇ ਜਿਨ ਕਉ ਲਗੀ ਪਿਆਸ ਅਮਰਤ ਸੇ ਹੀ ਖਾਏ ਕਲ ਬਹ ਇਹੋ ਗੁਨ ਗੁਨ ਗੋਬਿੰਦ ਗਾਹੇ ਤਬ ਸੇ ਨੋ ਕਿਰਪਾਲ ਸਮਾਲੇ ਤਾਹੇ ਤਾਹੇ ਬੇਤਾ ਕੋਈ ਨਾ ਜਾਏ ਜੇ ਆਵੇ ਤੁਧ ਆਏ ਰਾਹ ਗੁਜਰੀ ਮਾਰ ਮਹਿਲਾ ਪੰਜਵਾਂ ਇੱਕ ਔੰਕਾਰ ਸਤ ਗੁਰ ਪ੍ਰਸਾਦ ਸ਼ਲੋਕ ਮਹਿਲਾ ਪੰਜਵਾਂ ਅੰਤਰ ਗੁਰੂ ਆਰਾਧਨਾ ਜੇਵਾ ਜਪ ਗੁਰ ਨਾਓ ਨਿਦਰੀ ਸਤ ਗੁਰੂ ਵੇਖਣਾ ਕਰ ਬੰਨੀ ਸੁਣਨਾ ਗੁਰ ਨਾਓ ਸਤ ਗੁਰੂ ਸੇ ਤੀਰਤਿਆ ਦਰਗਹਿ ਪਾਇਐ ਖਾਓ ਕਹਿ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਬਤ ਦੇ ਜਗ ਬਾਹਿ ਉਤਮ ਕਾੜਿ ਆਹੇ ਬਿ ਲੈ ਕੇਈ ਕੇ ਮੈਲਾ ਪੰਜਵਾ ਰੱਖੇ ਰਖਣਾ ਹਾਰ ਉਵਾਰਿਆ ਗੁਰ ਕੀ ਪੈਰੀ ਪਾਏ ਕਾਜ ਸਵਾਰਿਆ ਓਆ ਆਪ ਦਿਆਲ ਮਨੋ ਨਾ ਬਿਸਾਰਿਆ ਤਾਦ ਜਨਾ ਕੇ ਸੰਗ ਭਵਜਲ ਤਾਰਿਆ ਤਾਕਤ ਨਿੰਦਕ ਦੁਸ਼ਤ ਖਿੰਨ ਮਾਹੇ ਬਿਦਾਰਿਆ ਤੇ ਸਹਿਬ ਕੀਤੇ ਨਾਨਕ ਮਨੈ ਮਾਹੇ ਜੇ ਸਿਮਰੇ ਤੈ ਸੁਖੋ ਹੋਏ ਤਗਲੇ ਦੁਖ ਜਾਹੇ ਇਸ ਸੈਭ ਕੀਤੇ ਨਾਨਕ ਮੰਨ ਮਾਹੇ ਜਿਦ ਤੇ ਮਰਤ ਸੁਖ ਹੋਏ ਤਗਲੇ ਦੁਖ ਜਾਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ